ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਤੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਦੋਸਤੋ ਅੱਜ ਫੇਰ ਆਏ ਆਪਾਂ। ਮੱਝਾਂ ਦੋਸਤੋ ਅੱਜ ਦਿਖਾਵਾਂਗੇ। ਕਾਫੀ ਦਿਨਾਂ ਬਾਅਦ ਇਹ ਜਿਹੜੀ ਆਪਾਂ ਕਵਰੇਜ ਆ ਦੋਸਤੋ ਕਰਨ ਜਾ ਰਹੇ ਹਾਂ ਭਾਊ ਅਨੋਖ ਸਿੰਘ ਉਹਨਾਂ ਦੇ ਘਰੋਂ। ਤੇ ਢੋਟੀਆਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਸੇਰੋਂ ਤੋਂ ਵੀ ਤਕਰੀਬਨ 5 ਕਿਲੋਮੀਟਰ ਦੀ ਦੂਰੀ ਆ, ਨੌਸ਼ਹਿਰੇ ਪੰਨੂ ਤੋਂ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਵਰਾਣਾ ਪਿੰਡ ਨਜ਼ਦੀਕ ਆ, ਲਾਲਪੁਰਾ ਪਿੰਡ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਹੈ। ਅੱਜ ਦੋਸਤੋ 20 ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ ਭਾਊ ਅਨੋਖ ਸਿੰਘ ਹੋਣਾ ਦੇ ਨਾਲ। ਸੋ ਡਿਟੇਲ ਆਪਾਂ ਉਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ ਅੱਜ ਐਨੀਮਲ ਜਿਹੜੇ ਆ ਘੱਟੋ ਘੱਟ ਵੀ 6 ਨਗ ਹੋਣਗੇ, 4 ਮੱਝਾਂ ਤੇ 2 ਵਹਿੜਾਂ। ਪਸ਼ੂ ਆਲਮੋਸਟ ਸੂਏ ਸਵਾਏ ਵੀ ਮਿਲਣਗੇ ਦੋਸਤੋ, ਗੱਭਣ ਵੀ ਮਿਲਣਗੇ, ਤਿਆਰੀ ਤੇ ਆ। ਕੀ ਰੇਟ ਭਾਅ ਪੜਤਾ ਰਹੂਗਾ, ਕਿੰਨਾ ਥੱਲੇ ਮਿਲਕ ਹਾਜ਼ਰ ਆ, ਪੂਰੀ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਵੈਸੇ ਬਹੁਤ ਵੀਰ ਉਧਰੇ ਪਏ ਸੀਗੇ ਭਾਊ ਅਨੋਖ ਸਿੰਘ ਉਹਨਾਂ ਦੇ ਦਰਸ਼ਨ ਕਰਨ ਦੇ ਲਈ। ਆਜੋ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿਆਂ, ਸਤਿ ਸ੍ਰੀ ਅਕਾਲ।
ਹੋਰ ਗੁਰਲਾਲ ਵੀਰੇ ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ, ਪੰਜਾਬ ਠੀਕ ਠਾਕ, ਤੁਸੀਂ ਦੱਸੋ?
ਠੀਕ ਠਾਕ ਜੀ। ਲੱਗੇ ਆਰੇ ਕੰਮ ਧੰਦੇ 'ਚ?
ਸਾਰੇ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਦਿਲੋਂ ਪਿਆਰ। ਤੇ ਰਾਜ ਸਾਹਿਬ ਇੰਨਾ ਚਿਰ ਤੇ ਲਾਉਣਾ ਨਹੀਂ, ਮੈਂ ਤੇ ਹੈ ਇੱਕ ਅੱਧੀ ਵੀਡੀਓ ਨਿਗਾਹ ਦੂੰ।
ਬਿਲਕੁਲ ਜੀ।
ਮੈਂ ਚੱਲ ਗਿਆ ਕੈਨੇਡਾ ਤੇ ਉੱਥੇ ਮੇਰਾ ਵੀ ਜੀ ਨਹੀਂ ਲੱਗਾ ਤੇ ਡੇਢ ਕੁ ਮਹੀਨੇ ਬਾਅਦ ਮੈਨੂੰ ਵੀ ਮੁੜਨਾ ਪਿਆ, ਤਦ ਕਰਕੇ ਨਹੀਂ ਤੇ ਮੈਂ ਤੇ ਹੈ ਇੱਕ ਅੱਧੀ ਪਾ ਦੇ, ਪਰ ਇਹ ਤੋਂ ਕੱਲੇ ਤੋਂ ਕੰਮ ਨਹੀਂ ਰੁਕ ਆਇਆ, ਮਗਰੋਂ ਰੁਕ ਆਇਆ।
ਅੱਛਾ ਜੀ, ਅੱਛਾ ਜੀ, ਅੱਛਾ। ਨਹੀਂ ਰੋਕ ਆਇਆ ਵੀ ਕੈਨੇਡਾ ਦੇ, ਫਿਰ ਕੈਨੇਡਾ ਘੁੰਮਣ ਘੁਮਈਆ ਹੋ ਗਿਆ।
ਜਿਹੜੀ ਇੱਥੋਂ ਦੇ ਆਂਦੇ ਹੁੰਦੇ ਖਾਣ ਰਹਿਣ ਬਹਿਣ, ਉੱਥੇ ਜੀ ਕਿੱਥੇ ਲੱਗਦਾ ਵਾ?
ਹਾਂ,
ਉੱਥੇ ਆਂਦੇ ਹੁੰਦੇ ਅੰਦਰ ਜੀ ਲੱਗਦਾ ਵਾ, ਜਾਂ ਤੇ ਕੋਈ ਕੰਮ ਕਾਰ ਕਰੀਏ ਤੇ ਫੇਰ ਜੀ ਲੱਗਦਾ ਵਾ। ਤੇ ਆਪਾਂ ਤੇ ਡੇਢ ਕੁ ਮਹੀਨੇ ਬਾਅਦ ਵਾਪਸੀ ਕਰਤੀ ਭਰਾਵਾ।
ਅੱਛਾ ਜੀ, ਹੂੰ,
ਮੈਂ ਕਿਹਾ ਇਹ ਢੋਟੀਆਂ ਹੀ ਚੰਗਾ ਜਿੱਥੇ ਕੁੜੀਏ ਰੋਜ਼ ਬੋਲੀ ਖਾਈਦੀ ਆ।
ਅੱਛਾ, ਇਹ
ਨਹੀਂ ਠੀਕ ਹੈ ਗੱਲ।
ਅੱਛਾ ਐ ਨਹੀਂ ਹੋਇਆ ਭਾਊ ਜੀ ਵੀ ਦੋ ਚਾਰ ਮੱਝਾਂ ਇੱਧਰੋਂ ਵੀ ਕਰ ਕੁਰ ਕੇ ਇਕੱਠੀਆਂ ਤੇ ਭਾਈ ਉਧਰ ਘਲਾ ਦਿਆ ਕਰੋ, ਉਧਰ ਵੀ ਵੇਚਣੀਆਂ ਸ਼ੁਰੂ ਕਰ ਦਈਏ।
ਨਹੀਂ ਹੈ ਗੱਲ ਇੱਥੇ ਹੀ ਆ, ਜਾਣੀਆਂ ਔਖੀਆਂ, ਉੱਧਰ ਕੰਮ ਚੱਲ ਸਕਦਾ ਉੱਧਰ ਵੀ,
ਹਾਂ, ਕੰਮ ਚੱਲਦਾ ਸੀ।
ਇੰਪੋਰਟ
ਹੈਂ,
ਉੱਧਰ ਪਾਊਡਰ
ਐਕਸਪੋਰਟ ਦਾ ਕੰਮ ਕਰਨ ਨੂੰ ਫਿਰਦੇ ਆ।
ਅੱਛਾ ਜੀ, ਲੈ ਵੀ,
ਹੈ ਗੱਲ ਇਸ ਤਰ੍ਹਾਂ ਹੀ ਆ, ਪਾਊਡਰ ਹੀ ਉੱਧਰ ਤੇ ਖਾ ਖਾ ਗਏ ਹੈਂ।
ਹਾਂ, ਤੇ ਫਿਰ ਵਧੀਆ ਲੰਘਿਆ ਟਾਈਮ ਉਧਰ।
ਆ ਟਾਈਮ ਡੇਢ ਕੁ ਮਹੀਨਾ ਔਖੇ ਸੌਖੇ ਲੰਘਾਇਆ ਰਾਜ ਸਿਆਂ, ਪਰ ਇੱਥੋਂ ਵਾਲੀਆਂ ਨੇ ਰਹਿਣਾ ਬਹਿਣਾ ਜਿਹੜੀਆਂ ਇੱਥੇ ਆਪਾਂ ਨੂੰ ਸੁੱਖ ਸਹੂਲਤਾਂ ਜਿਹੜਾ ਵਾ ਉਹ ਕੰਮ ਉੱਧਰ ਨਹੀਂਗਾ ਆਪਣਾ ਰੋਗਾ ਹੈਂ।
ਅੱਛਾ, ਨਾ ਬਿਲਕੁਲ। ਹੂੰ, ਉੱਥੇ ਜਦੋਂ ਵੇਖਿਆ ਹੋਗਾ ਪੈਕਟਾਂ ਵਾਲੇ ਦੁੱਧ
ਆ
ਬਸ ਪਹਿਰਾਵਾ ਚੇਂਜ
ਹੈ।
ਉਧਰ ਤੇ
ਕਰਤਾ ਵਾ ਚਾਦਰ ਕੁੜਤੇ ਪਜਾਮੇ ਤੋਂ।
ਹੂੰ
ਰਾਜ ਸਿਆਂ ਆਪਾਂ ਨੂੰ ਤਾਂ ਉਧਰ ਤੇ ਜਿਹੜੀ ਆ ਕਾਗਜ਼ਾਂ ਨੇ ਘੀਸੀ ਜੀ ਕਿਥੋਂ ਆਉਂਦੀ, ਉਹ ਆਪਾਂ ਨੂੰ ਰੁੱਖ ਨਹੀਂ ਰਹਿੰਦਾ।
ਹੂੰ, ਅੱਛਾ। ਤੇ ਭਾਊ ਜੀ ਸਿੱਧਾ ਕੁੜਤੇ ਪਜਾਮੇ ਚਾਦਰ ਤੋਂ ਸਿੱਧਾ ਆ ਗਏ, ਮਤਲਬ ਲੋਅਰ ਟੀ-ਸ਼ਰਟ ਪੂਰਾ ਬ੍ਰਾਂਡ ਹੀ ਬਣ ਗਿਆ ਕੰਮ।
ਤੇ ਉਹ ਪੂਰਾ ਤੇ ਤੈਨੂੰ ਦੱਸੀ ਗੱਲ ਉਤਰਾ, ਮੈਂ ਕਿ ਇਹਨੇ ਆਖਣਾ ਹੁਣ ਝੂਠ ਹੀ ਮਾਰਦਾ ਵਾ ਹੈਂ।
ਅੱਛਾ,
ਤੇ ਹਾਂ, ਪਰ ਉਧਰ ਵਾਕਿਆ ਜੀ ਲਾਉਣਾ ਬੁੱਢਿਆਂ ਦਾ ਮੁਸ਼ਕਿਲ ਹੈ ਰਾਜ ਸਿਆਂ।
ਲਓ ਵੀ ਧੰਨ ਧੰਨ ਹੋ ਜਾਣੀ ਅੱਜ ਫੇਰ। ਤੇ ਆ ਬਿਲਕੁਲ, ਤੇ ਉਹ ਬਹਿਣ ਖਲੋਣ ਵਾਲੇ ਵੀਰ ਚਲੋ ਜ਼ਿਆਦੇ ਆ, ਪਰ ਆਪਾਂ ਸ਼ੁਰੂ ਤੋਂ ਕੰਮ ਧੰਦੇ ਕਰਦੇ ਰਹੇ ਆ ਤੇ ਜ਼ਿਆਦਾ ਬੈਠਾ ਖਲੋਤਾ ਨਹੀਂ ਜਾਂਦਾ ਉਹੀ ਸ਼ਾਨ ਦੇ।
ਹਾਂ, ਵਾਕਿਆ ਗੱਲ ਸਹੀ ਆ, ਨਹੀਂ ਜਾਂਦਾ।
ਬਿਲਕੁਲ। ਤੇ ਇਹ ਦੋਸਤੋ ਹਾਸੀਆਂ ਠੱਠੀਆਂ ਭਾਊ ਅਨੋਖ ਸਿੰਘ ਦੀਆਂ ਨੇ। ਤੇ ਇੱਕ ਵਾਰੀ ਫੇਰ ਬਿਲਕੁਲ ਤੁਹਾਡੇ ਸਾਹਮਣੇ ਆ ਗਏ ਆ, ਮਾਲ ਲੈ ਕੇ ਆਏ ਆ, 6 ਤੋਂ 7 6 ਪਸ਼ੂ ਦਿਖਾਉਣੇ ਆਪਾਂ ਤੁਹਾਨੂੰ, ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ। ਤੇ ਬਿਲਕੁਲ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਵੀ ਮੈਂ ਨਾ ਗੱਲਾਂ ਕਰਦੀਆਂ ਵੀ ਉਹਦੇ ਧੂੜਾਂ ਹੀ ਪੁੱਟਣ ਵਾਲੀ ਗੱਲ ਹੋ ਜਾਣੀ ਅੱਜ, ਠੀਕ ਆ। ਤੇ ਉੱਡਦੀਆਂ ਜਾਣੀਆਂ ਅੱਜ ਫਿਰ ਭਾਊ ਜੀ।
ਉੜਦੀਆਂ ਵਾਲਾ ਕੰਮ ਹੀ ਤੇ ਪਹਿਲੀ ਵੀਡੀਓ ਮਹਾਰਾਜ ਕਿਰਪਾ ਕਰੇ ਤੇ ਉੜਦੀਆਂ ਵਾਲਾ ਕੰਮ ਹੀ ਕਰਨਾ ਰਾਜ ਸਿਆਂ ਦੇ।
ਹਾਂ ਮੈਂ ਨਾ ਵੀ ਵੇਖੋ ਜੀ, ਫੜ ਲਓ ਫੜ ਲਓ ਕਰਾ ਦਈਏ ਅੱਜ ਫਿਰ।
ਆ ਫੜ ਲਓ ਫੜ ਲਓ ਜੀ।
ਤੇ ਅੱਛਾ ਭਾਊ ਜੀ, ਨਾਲ ਦੀ ਨਾਲ ਸ਼ੁਰੂਆਤ ਕਰ ਲਈਏ ਆਪਾਂ, ਪਸ਼ੂ ਦਿਖਾਉਣੇ ਆ ਭੈਣ ਭਰਾਵਾਂ ਨੂੰ, ਤੇ ਜਿਹੜੇ ਸੂਏ ਸਵਾਏ ਆ ਉਹ ਵੀ ਤਸੱਲੀ ਨਾਲ ਦੱਸੀਏ।
ਆਪਣੇ ਕੋਲ ਮਤਲਬ ਆ ਜਿਹੜੀ ਝੋਟੀ ਆ ਤੇ ਇਹਨੂੰ ਅੱਜ ਪੰਜਵਾਂ ਦਿਨ ਜਾਂਦਾ ਸੂਈ ਨੂੰ, ਜਾਣੀ ਕਿ ਬੋਲਿਓ ਬਾਹਰ ਨਿਕਲਣੀ ਲੱਗੀ ਹੈ, ਜੇ ਤੱਤਾ ਕਰੀਏ ਤੇ ਬੋਲਾ ਹੀ ਬਣਨਾ ਰਾਜ ਸਿਆਂ ਹੈ।
ਹਾਂ ਅੱਛਾ ਜੀ, ਆ ਠੀਕ ਹੈ,
ਤੇ ਇਹਨੂੰ ਅੱਜ ਪੰਜਵਾਂ ਦਿਨ ਜਾਂਦਾ, ਪੰਜਵਾਂ ਛੇਵਾਂ ਦਿਨ।
ਠੀਕ ਹੈ ਜੀ।
ਇਹਦੇ ਥੱਲੇ 10 ਕਿਲੋ ਇਹ ਵੇਲੇ ਦੁੱਧ ਹੈਗਾ,
ਅੱਛਾ, ਇਹ ਸੂਆ ਦੂਜਾ।
ਦੂਜਾ ਪਿਓਰ ਦੂਜਾ ਤੇ।
ਅੱਛਾ, ਬੱਚਾ ਮਗਰ ਦੇ,
ਹਾਂਜੀ, ਕੱਟਾ ਵਾ, ਕੱਟੀ ਤੇ ਰਾਜ ਸਿਆਂ ਵੇਖਣ ਨੂੰ ਨਹੀਂ ਲੱਭਦੀ ਤੇ ਸੱਚ ਗੱਲ ਏ।
ਮਗਰ ਕੱਟਾ। ਅੱਛਾ ਅੱਛਾ ਜੀ,
ਐ ਮੱਥਾ ਕਾਲਾ ਵਾ,
ਜਾਣੀ ਕਿ ਆਪਾਂ 3 ਕੁ ਮਹੀਨਿਆਂ ਹੀ 100 150 ਮੱਝ ਵੇਚੀ ਤੇ ਮੇਰੇ ਹਿਸਾਬ ਚ ਕੀ ਆਂਦੇ ਦਾਲ ਚ ਲੂਣ ਜਿਸ ਤਰ੍ਹਾਂ ਆਂਦਾ ਵਾ, ਕੋਈ 5-7 ਹੀ ਆਈਆਂ 100 150 ਦੇ ਵਿੱਚ।
ਅੱਛਾ ਕੱਟੀਆਂ ਘੱਟ ਹੀ ਆਈਆਂ।
ਆਹ ਕੱਟੇ ਹੀ ਕੱਟੇ।
ਚਲੋ ਕੋਈ ਗੱਲ ਨਹੀਂ, ਚਾਹੇ ਕੱਟੀ ਹੈ ਚਾਹੇ ਕੱਟਾ। ਤੇ ਇਹ ਝੋਟੀ ਦੋਸਤੋ 5-6 ਕੁ ਦਿਨਾਂ ਦੀ ਸੂਈ ਆ। ਬੌਲੇ ਤੋਂ, ਹਾਂ ਬੌਲੇ ਤੋਂ ਥੋੜਾ ਜਿਹਾ ਬਹੁਤਾ ਬਾਹਰ ਵੀ ਵੀਰ ਕੋਈ ਮੰਨ ਸਕਦਾ, ਕੱਚਾ ਬੌਲਾ ਵੀ ਮੰਨ ਸਕਦੇ ਆ।
ਮੰਜਾ ਡੈਂਦਾ ਇੱਥੇ ਤੇ ਹੁਣ ਵੀ ਮੰਜਾ ਡੈਂਦਾ ਵਾ,
ਤੇ ਹੁਣ ਕਿੰਨਾ ਕੁ ਚਵਾ ਦਾਂਗੇ ਭਾਊ ਜੀ ਦੇ ਥੱਲੇ?
ਹੁਣ ਇਹਦੇ ਥੱਲੇ 10 ਕਿਲੋ ਦੁੱਧ ਹੈਗਾ ਇਸ ਵੇਲੇ।
10 ਕਿਲੋ ਜੀ, 10 ਕਿਲੋ ਦੋਸਤੋ ਸ਼ੁਰੂਆਤ ਸਟਾਰਟਿੰਗ ਜਿਹੜੀ ਉਹ 10 ਕਿਲੋ ਤੋਂ ਹੋਈ ਆ, ਦੂਜਾ ਸੂਆ।
ਹਾਂਜੀ, ਜਾਣੀ ਕਿ 15 16 15 16 ਕਿਲੋ ਤੇ ਮਤਲਬ ਨਾਰਮਲ ਰਹਿਣ ਵਾਲੀ ਝੋਟੀ ਆ। ਤੇ ਜਿਹੜੀ ਸੂਰਤ ਲਾਈ ਉਹ ਤੇ ਆਖਣ ਦੀ ਮਤਲਬ ਮੂੰਹ ਨਾ ਹੀ ਕਰੀ, ਉਤਰੇ ਹੀ ਦੇਖਣ ਡਈ ਆ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਬਣਾ ਥਣਾ ਬਹੁਤ ਸੋਹਣਾ ਝੋਟੀ ਦਾ। ਆਰਡਰ ਉਡਰ ਦੀ ਕੁਆਲਿਟੀ ਤੋਂ ਵੇਖ ਕੇ ਤੇ ਸਾਰੀ ਦਾ ਦੋਸਤੋ ਪਤਾ ਲੱਗ ਜਾਊਗਾ ਵੀਰਾਂ ਨੂੰ, ਬਹੁਤ ਸੋਹਣਾ ਬਣੀ ਥਣੀ ਆ।
ਮੰਜਾ ਡੈਂਦਾ ਵਾ ਇਹ ਤੇ ਪੂਰਾ।
ਵੇਲ ਬੂਲ, ਹਾਂ ਵੇਲ ਬੂਲ ਵੀ ਸਪੈਸ਼ਲ ਆ, ਕੱਦ ਕੁੱਦ ਵੀ ਸੋਹਣਾ, ਬਾਕੀ ਮੂੰਹ ਮੱਥੇ ਦੀ ਆ ਤੁਸੀਂ ਵੇਖ ਹੀ ਸਕਦੇ ਜੀ। ਠੀਕ ਆ ਜੀ। ਸੋ ਚੌੜੇ ਪਿੱਠ ਪੂੜੇ ਦੇ ਵਿੱਚ ਹੈ।
ਬਹੁਤ ਪਿਆਰੀ ਆ, ਸਿੰਘ ਸੁੰਗ ਚੰਗਾ ਲੱਗਾ, ਐਵੇਂ ਆਖੀਏ ਬਹੁਤ ਨਾ ਮਤਲਬ ਕੋਈ ਸਿਫਤ ਕਰਨ ਨੂੰ ਗਾਂਹ ਗੱਲ ਆ।
ਹਾਂਜੀ ਬਿਲਕੁਲ ਜੀ ਬਿਲਕੁਲ।
ਸਾਡਾ ਚ ਵਿਰਲ ਵੀ ਰਾਜ ਸਿਆਂ ਬਹੁਤ ਆ।
ਲਓ ਜੀ, ਸੋ ਵਿੱਥਾਂ ਵਿਰਲਾਂ ਬਹੁਤ ਸੋਹਣੀਆਂ ਦੋਸਤੋ, ਥਣ ਵੀ ਬਹੁਤ ਸੋਹਣਾ ਘੜ ਕੇ ਲੱਗਾ ਕਰਮਾਂ ਵਾਲੀ ਨੂੰ।
10 ਕਿਲੋ ਤੇ ਬੋਲਾ ਲਈ ਫਿਰਦੀ, ਜ਼ਿਆਦਾ ਤੇ ਨਹੀਂਗਾ ਤੇ 14 15 14 15 ਤੇ ਰਾਜ ਸਿਆਂ ਰਹਿਣ ਵਾਲੀ ਝੋਟੀ ਆ ਇਹ।
ਤੇ ਠੀਕ ਹੈ ਜੀ, ਠੀਕ ਹੈ ਜੀ। ਸੋ ਸੋਹਣੀ ਫਿਰ ਕਾਰਗੁਜ਼ਾਰੀ ਆ, ਚੰਗੀ ਆ।
ਹਾਂਜੀ,
ਤੇ ਬਾਕੀ ਜਵਾਬ ਭਾਊ ਜੀ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ ਅਗਲੇ ਪਿਛਲੇ ਥਣਾਂ ਦਾ।
ਚਵਾ ਠੀਕ ਆ, ਬਹੁਤ ਵਧੀਆ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ, ਇੱਕ ਧਾਰ ਦਾ ਫਰਕ ਨਹੀਂ ਗਾ ਤੇ।
ਹਾਂ ਠੀਕ ਹੈ ਜੀ,
ਬਾਕੀ ਜਿਹਨੇ ਵੀ ਰਾਜ ਸਿਆਂ ਲੈਣੀ ਆ ਭਾਵੇਂ 2 ਟਾਈਮ 3 ਟਾਈਮ ਅਗਲਾ ਆਣ ਕੇ ਚਵਾਈ ਕਰੇ।
ਠੀਕ ਹੈ ਜੀ। ਲਓ ਜੀ, ਸੋ ਦੋਸਤੋ ਚਵਾ ਪਸਮਾ ਇੱਕ ਨੰਬਰ ਆ, ਬਾਕੀ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਉਹਨੇ ਆਪਣੀ ਤਸੱਲੀ ਕਰ ਹੀ ਲੈਣੀ ਆ। ਤੇ
ਰਾਜ ਸਿਆਂ ਮਹਾਰਾਜ ਨੇ ਇਹਦੀ ਬੂਥੀ ਵੇਖ, ਜਿਸ ਤਰ੍ਹਾਂ ਛੰਨੇ 'ਚ ਪਾਣੀ ਪੀਣ ਵਾਲੀ ਗੱਲ ਆ, ਤੇ ਵੇਖ ਤੇ ਹੀ ਇਹਨੂੰ ਸੁੰਦਰਤਾ ਕਿੰਨੀ ਕੁ ਲਾਈ ਆ ਹੈ।
ਨਹੀਂ ਨਹੀਂ ਕਮਾਲ ਦੀ ਆ, ਆ ਨਹੀਂ ਚੰਗੀ ਆ। ਆ ਵੇਖੋ ਸਾਰੀ ਸੋਹਣੀ ਆ, ਸੁਹੱਪਣ ਵੀ ਸੋਹਣਾ ਹੈ, ਸਾਰੀ ਓਵਰਆਲ ਜਿੰਨੀ ਆ ਦੋਸਤੋ ਬਾਡੀ ਬਣਤਰ ਦੀ ਵੀ ਚੰਗੀ ਆ, ਚੰਗੇ ਸੋਹਣੇ ਪਿੱਠ ਪੂੜੇ ਦੇ ਵਿੱਚ ਆ, ਥਣ ਭਾਂਡਾ ਸੋਹਣਾ ਕਮਾਲ ਦਾ।
ਹਾਂਜੀ ਹਾਂਜੀ,
ਇੱਕ ਵਾਰੀ ਬੈਕ ਸਾਈਡ ਤੋਂ ਫਿਰ ਦਿਖਾ ਦਿੰਨੇ ਆ।
ਆ ਲਓ।
ਬਾਕੀ ਪਿਓਰ ਰਾਜ ਸਿਆ ਦੂਜੇ ਸੂਏ ਆ, ਕੋਈ ਤੀਜੇ ਨਹੀਂ ਆ ਸਕਦਾ ਇਹਨੂੰ, ਪਿਓਰ ਦੂਜੇ ਸੂਏ ਆ।
ਠੀਕ ਹੈ ਜੀ, ਠੀਕ ਹੈ। ਅੱਛਾ ਭਾਊ ਜੀ, ਕੀ ਕਰਾਂਗੇ ਡਿਮਾਂਡ ਇਹਦੀ?
ਇਹ ਡਿਮਾਂਡ ਇਹੋ ਜਿਹੀਆਂ ਦੇ ਤਰ੍ਹਾਂ ਭਾਵੇਂ 140 135 ਦੀਆਂ ਵਿਕਦੀਆਂ ਫਿਰਦੀਆਂ, ਆਪਾਂ ਮਤਲਬ ਜਾਇਜ਼ ਹੀ ਮਿਲੀ ਤੇ ਜਾਇਜ਼ ਹੀ ਰਾਜ ਸਿਆ ਦੇਣੀ ਆ।
ਆ ਬਿਲਕੁਲ।
ਇਹ ਭਾਵੇਂ ਕੋਈ 1.15, ਹਾਂ ਨਾ, ਆਪਾਂ ਮਤਲਬ 1.10 ਦੀ ਝੋਟੀ ਦੇਵਾਂਗੇ, 1.10 ਦੀ ਝੋਟੀ ਦੇਵਾਂਗੇ।
1.10 ਦੀ। ਠੀਕ ਹੈ ਜੀ,
ਅਗਲਾ ਭਾਵੇਂ 4 ਦਿਨ ਆਣ ਕੇ ਚਵਾਈ ਕਰੇ ਇਹਦੀ।
ਠੀਕ ਹੈ ਜੀ।
ਹਾਂਜੀ, ਸਾਈ ਬਿਆਨੇ ਤੋਂ ਬਿਨਾਂ ਭਾਵੇਂ ਚਵਾਈ ਕਰੇ।
ਲਓ ਜੀ। ਅੱਛਾ ਜੀ।
ਹਾਂਜੀ,
ਲਓ ਜੀ, 1.10 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਚਵਾ ਪਸਮਾ ਜਿਹੜਾ ਇੱਕ ਨੰਬਰ ਆ, ਠੀਕ ਹੈ ਜੀ।
ਹੋਰ ਵੀ ਰਾਜ ਸਿਆ 1.7 ਦੀ।
ਲੈ
ਇੱਕ ਪੰਜ ਦੀ ਝੋਟੀ ਦੇ ਦਾਂਗੇ।
ਲੈ ਹੁਣ ਤੇ ਜਿਹੜਾ 2000 ਬਚਣਾ ਉਹ ਵੀ ਚੱਲ ਫੜ ਲਓ, ਫੜ ਲਓ ਜੇ 1.5 ਦੀ ਰਾਜ ਸਿਆ ਜਾਣ ਦੇ, ਕੋਈ ਗੱਲ ਹੀ ਨਹੀਂ ਤੇ ਬਿਨਾਂ ਸਾਈ ਤੋਂ ਭਾਵੇਂ 4 ਦਿਨ ਰਾਜ ਸਿਆ ਆਣ ਕੇ ਅਗਲਾ ਚੋਵੇ।
ਹਾਂ ਹੈਂ, ਫੜ ਲਓ, ਫੜ ਲਓ ਜੀ। ਹੈਂ, ਲਓ ਜੀ, 1,05,000 ਦੀ। ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਸੋ 1,05,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ।
ਮੈਂ ਨਾ ਅਗਲਾ ਮਲਾਂ ਦਿੰਦੀ ਜਿਹਨੇ 3-4 ਰੱਖਣੀ ਆ, ਇੱਕ ਹੀ ਰੱਖ ਲੈ ਵਾਧੂ ਆ।
ਲੈ ਕਮਾਲ ਦੀ ਫਿਰ ਤੇ ਗੱਲਾਂ ਬਾਤਾਂ ਹੀ ਗਾਂਦੀਆਂ।
ਮਤਲਬ ਕੋਈ ਆਂਦੇ ਹੁੰਦੇ ਆ, ਕਮੀ ਨਹੀਂ ਕੋਈ ਕਿਸੇ ਗੱਲ ਦੀ ਤੇ।
ਸੋ ਜਰੂਰ ਤੁਸੀਂ ਸੌਦਾ ਕਰਿਓ।
ਇਹਨੂੰ ਕੋਈ ਆਪਣੇ 10 ਕੁ ਦਿਨ ਹੋ ਗਏ ਰਾਜ ਸਿਆ ਸੂਈ ਨੂੰ।
10 ਦਿਨਾਂ ਦੀ ਸੂਈ ਆ।
ਹਾਂਜੀ,
ਇਹ ਸੂਆ ਭਾਊ ਜੀ ਕਿੰਨਾ ਫਿਰ?
ਇਹ ਕੋਈ ਆਪਦੀ ਸਮਝ ਨਾ ਮਲਕਾਰ ਵਾਲੇ ਤੀਜਾ ਆਂਦੇ, ਭਾਵੇਂ ਚੌਥਾ ਲਾਵੇ, ਆਪਦੀ ਕੋਈ ਸਮਝ ਲਾਵੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਚਾਹੇ ਤੀਜਾ ਚਾਹੇ ਚੌਥਾ ਸੂਆ ਕੋਈ ਵੀਰ ਮੰਨ ਸਕਦਾ।
ਹਾਂਜੀ,
ਸਿੰਘ ਖੁੱਲੇ ਦੇ ਵਿੱਚ ਸਿੰਘ ਆ, ਵੱਡੀ ਕੱਦ ਕਾਠ ਦੇ ਵਿੱਚ ਆ, ਕੱਦ ਵੀ ਸੋਹਣਾ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ 10-11 ਦਿਨ ਹੋ ਗਏ ਸੂਈ ਨੂੰ। ਐ ਲੀਟਰ ਮਾਰਮਾ 10 ਕਿਲੋ ਦੁੱਧ ਰਾਜ ਸਿਆ ਇਹਦੇ ਥੱਲੇ ਆ।
ਆਹ ਬੱਚਾ ਆ ਗਿਆ। ਅੱਛਾ ਜੀ,
ਇਹਦੇ ਮਗਰ ਵੀ ਕਟੂਗਾ।
ਆ ਕੱਟਾ ਮਗਰ ਦੇ।
ਹਾਂਜੀ, ਕੱਟਾ ਇਹਦੇ ਮਗਰ।
ਠੀਕ ਆ। ਤੇ ਹੁਣ ਦੁੱਧ ਤੇ ਆ ਗਈ ਹੈ ਫਿਰ ਇਹ?
ਇਹ ਦੁੱਧ ਤੇ ਆ, ਇਹ ਦੁੱਧ ਤੇ ਆ 10 ਕਿਲੋ ਐ ਲੀਟਰ ਮਾਰਮਾ ਦੇ।
ਅੱਛਾ, ਕਿੰਨਾ? 8 10 ਕਿਲੋ।
ਹਾਂ,
ਠੀਕ ਆ ਜੀ, ਠੀਕ ਆ। ਲਓ ਜੀ, 10 ਕਿਲੋ ਦੁੱਧ ਆ ਦੋਸਤੋ, ਮਗਰ ਕੱਟਾ ਮੇਲ ਕਾਫ। ਠੀਕ ਆ। ਤੇ ਮੱਝ ਤੁਸੀਂ ਇਹ ਵੀ ਵੇਖੋ ਚੰਗੀ ਆ।
ਪੂਰੀ ਹੈਵੀ ਆ ਤੇ
ਤੇ ਬਾਕੀ ਚਵਾ ਚਬੂ ਪੋਲਾ ਜੀ, ਮੋਟੇ ਥਣ ਜਿੱਦਾਂ।
ਪੂਰਾ ਪੂਰਾ ਥਣ ਪਰ ਮੋਟਾ ਚਵਾ ਇੱਕ ਨੰਬਰ ਆ ਦੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐ ਵਧੀਆ
ਠੀਕ ਆ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਚਵਾਈ ਇੱਕ ਨੰਬਰ ਆ ਤੇ ਪੋਲੀ ਚਵਾਈ ਆ, ਕੋਈ ਵੀਰ ਆਪਦਾ ਚੋ ਕੇ ਤਸੱਲੀ ਕਰ ਸਕਦਾ। ਖੋਲ ਕੇ ਗੁਰਲਾਲ ਮਾੜਾ ਤੋਰ ਦਈਏ ਵੀਰ ਲੰਮਾ ਇਹਨੂੰ। ਠੀਕ ਆ। 8-10 ਕੁ ਦਿਨਾਂ ਦਾ ਆਈਡੀਆ ਹੋਊਗਾ ਇਹ।
ਆ। ਮਤਲਬ 11-12 ਦਾ ਹੱਦ ਆ, ਇੱਥੇ ਗਿਆ ਇਹ ਸੂਈ।
ਠੀਕ ਆ। ਲਓ ਜੀ, ਸੋ ਦੋਸਤੋ 1.5 ਕੁ ਹਫਤਾ 2 ਹਫ਼ਤੇ ਤੱਕ ਵੀ ਕੋਈ ਵੀਰ ਮੰਨ ਲਏ, ਮਗਰ ਕੱਟਾ ਹੈ ਤੇ 8 9 10 10 ਲੀਟਰ ਤੇ ਹੁਣ ਜਿਹੜੀ ਦੋਸਤੋ ਚੱਲਦੀ ਪਈ ਆ।
10 ਲੀਟਰ ਆਰਾਮ ਨਾਲ
ਠੀਕ ਆ, 10 ਲੀਟਰ ਜਿਹੜਾ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਕੱਦ ਕੁੱਦ ਚੰਗਾ, ਵੱਡੇ ਕੱਦ ਦੇ ਵਿੱਚ ਆ ਤੇ ਥਣ ਥੁਣ ਵੀ ਵਿਰਲਾਂ ਵਾਲਾ ਪੂਰਾ, ਪਰ ਥਣ ਮੋਟਾ, ਬਾਕੀ ਚਵਾਈ ਪੋਲੀ ਆ। ਠੀਕ ਆ। ਬਾਕੀ ਤੁਸੀਂ ਆਪ ਹੀ ਦੇਖ ਲਓ, ਵਜਨ ਵਜੂਦ ਚੰਗਾ ਹੈ ਮੱਝ ਦਾ। ਸੂਆ ਤੀਜਾ ਮੰਨ ਸਕਦਾ ਕੋਈ ਵੀਰ, ਚੌਥਾ ਮੰਨ ਸਕਦਾ। ਆਹ ਕਰੋ ਚੈੱਕ ਜਿਹੜਾ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ।
ਕੱਦ ਕਾਠ ਬੜਾ, ਦੋ ਮੱਝਾਂ ਜਿੱਡੀ ਆ ਤੇ।
ਘੁੱਟ ਕੇ ਬੰਨੀ ਇਹਨੂੰ ਅੱਗਾ ਬਲੀ ਹਟ।
ਆਹ ਲੈ ਜਾਓ ਜੀ।
ਠੀਕ। ਅੱਛਾ ਭਾਊ ਜੀ, ਕੋਈ ਚਵਾਈ ਦੇ ਵਿੱਚ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਮੈਂ ਨਾ ਭੋਰਾ ਨਹੀਂ, ਜਿਹੜੇ ਵੀ ਵੀਰ ਨੇ ਲੈਣੀ ਅਗਲਾ 2 ਟਾਈਮ 3 ਟਾਈਮ ਜਿਸ ਤਰ੍ਹਾਂ ਮਰਜ਼ੀ ਆਪਦੀ ਤਸੱਲੀਆਂ ਕਰੇ, ਕਿਉਂ ਪੈਸੇ ਲਾਉਣੇ ਆ ਤਸੱਲੀਆਂ ਕਰੇ ਆਪਦੀਆਂ ਤੇ, ਕੋਈ ਭੋਰਾ ਫਾਲਟ ਨਹੀਂਗਾ।
ਹਾਂ ਹਾਂ ਆਹ ਬਿਲਕੁਲ ਬਿਲਕੁਲ। ਤੇ ਕੀ ਕਰਦੇ ਆ ਡਿਮਾਂਡ ਇਹਦੀ?
ਡਿਮਾਂਡ ਉੜਦੀਆਂ ਵਾਲਾ ਹੀ ਇਹਦਾ ਕੋਈ 80 ਨਹੀਂ, ਕੋਈ 75 ਨਹੀਂ, 70 ਚੋਂ ਵੀ ਛੋੜ ਛੱਪਾ ਕਰ ਦਾਂਗੇ, 70 ਚੋਂ ਛੋੜ ਛੱਪਾ ਕਰ ਦਾਂਗੇ।
70 ਚੋਂ।
ਅਗਲਾ 2-3 ਟਾਈਮ ਐ ਚਵਾਈ ਆਪਦੀ ਦਲੀਲ ਨਾ ਕਰੇ, ਠੰਡਾ ਕਰਕੇ 10 ਲੀਟਰ ਦੁੱਧ ਦੇ ਥੱਲੇ।
ਹਾਂ ਠੀਕ ਹੈ ਜੀ।
ਹਾਂ,
ਲਓ ਦੋਸਤੋ, ਚਵਾਈ ਕਰਨੀ ਤੁਹਾਡਾ ਫਰਜ਼ ਆ, ਹੱਕ ਆ, ਭਾਵੇਂ 2 ਡੰਗ ਚੋਲੋ 4 ਟਾਈਮ ਚੋਲੋ। 70,000 ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜਾਊਗੀ। ਬਾਕੀ ਥਣਾ ਥੁਣਾ ਵੱਲੋਂ ਵੀ ਜਿਹੜੀ ਦੋਸਤੋ ਪੂਰੀ ਭੁਲੇਖੇ ਘਾਟਾ ਤੇ ਚਵਾ ਪੋਲਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਮਗਰ ਕੱਟਾ ਮੇਲ ਕਾਫ, 70,000 ਦੀ ਹੋ ਜਾਊਗੀ। ਠੀਕ ਹੈ ਭਾਊ ਜੀ।
ਉਸ ਤਰ੍ਹਾਂ ਦੀ 80 ਤੋਂ ਆਪਾਂ ਪਹਿਲੀ ਵੀਡੀਓ ਕਰਕੇ ਨਾ ਮਤਲਬ 13-13 ਹੀ ਤੋਲਣ ਵਾਲੀ ਗੱਲ ਕੀਤੀ ਰਾਜ ਸਿਆਂ।
ਅੱਛਾ ਨਹੀਂ ਜ਼ਰੂਰ ਜੀ।
ਹਾਂ
ਚਲੋ ਮਾਲ, ਬਾਕੀ ਮੱਝ ਦਾ ਵਜਨ ਬਹੁਤ ਆ, ਵੱਡੀ ਮੱਝ ਆ।
ਹਾਂਜੀ ਹਾਂ, ਪੂਰੀ ਤੇ ਹੈਵੀ ਤੇ ਪਹੂ ਲੱਭਣ ਜਾਈਏ ਹਜ਼ਾਰ ਹਜ਼ਾਰ ਦਾ 1500 ਦਾ ਰਾਜ ਸਿਆਂ ਤੇਲ ਫੂਕ ਕੇ ਆ ਜਾਈਦਾ ਤੇ ਨਹੀਂ ਲੱਭਦਾ।
ਹਾਂ ਬਿਲਕੁਲ ਜੀ ਬਿਲਕੁਲ। ਸਹੀ ਹੈ ਜੀ, ਸਹੀ ਆ। ਅੱਗੇ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਇਹ ਮੱਝ।
ਆ ਤੀਜੇ ਨੰਬਰ ਤੇ ਆ ਗਈ ਆ, ਇਹਨੂੰ ਜਾਣੀ ਕਿ ਮਹੀਨਾ ਕੁ ਸੂਈ ਨੂੰ ਆਪਣੀ ਜਦੋਂ ਵੀਡੀਓ ਪਾਈ ਨਾ ਮਗਰਲੀ, ਤੇ ਉਦੋਂ ਇਹਦਾ ਮਤਲਬ 6-7 ਦਿਨਾਂ ਦਾ ਕਟੂਆ ਸੀ, ਇਹਦੇ ਮਗਰ ਜਾਣੀ ਕਿ ਕੋਈ ਸਵਾ ਲਾ ਲੇ ਕੋਈ ਡੇਢ ਲਾ ਲੇ ਇੰਨੇ ਚਿਰ ਦਾ।
ਆ ਆ ਅੱਛਾ, ਉਦੋਂ ਪਾਈ ਸੀ ਵੀਡੀਓ ਚ ਆਪਾਂ।
ਹਾਂ, ਉਦੋਂ ਦੀ ਇਹ ਮੁੜ ਕੇ ਮੈਂ ਚੱਲ ਗਿਆ ਤੇ ਇਹ ਮੱਝ ਆਪਣੀ ਟਿਕੀ ਰਹੀ ਆ।
ਹੂੰ ਹੂੰ
ਤੇ ਇਹ ਜਾਣੀ ਕਿ ਕੋਈ ਟੀਕਾ ਨਹੀਂ ਵੱਟਾ ਨਹੀਂ, ਇਹਦੇ ਥੱਲੇ 9 9.5 ਕਿਲੋ ਲੀਟਰ ਮਾਰ ਕੇ ਦੁੱਧ ਆ ਦੋਵਾਂ ਟਾਈਮਾਂ ਦਾ, ਤੇ ਟੀਕੇ ਤੋਂ ਬਿਨਾਂ ਮਿਲਦੀ ਆ ਬਿਨ ਬੱਚਿਓਂ, ਤੇ ਕੋਈ ਟੀਕਾ ਵੱਟਾ ਨਹੀਂ ਲੈਂਦੀ।
ਹੂੰ ਓਕੇ। ਨਾ ਬਿਨ ਬੱਚਿਓਂ ਹੈ। ਅੱਛਾ, ਪਰ ਇਸੇ ਤਰ੍ਹਾਂ ਥਾਪੀ ਤੇ ਮਤਲਬ ਕਿ ਥਾਪੀ ਤੇ ਮਿਲਦੀ ਆ।
ਥਾਪੀ ਧਾਰ ਤੇ ਹੀ ਤੇ ਮੋਟਾ ਆਟਾ ਪਾਓ ਭਾਰਾ ਪਾਓ ਤੇ ਥੱਲੇ ਦੁੱਧ ਦੇ ਥੱਲੇ 9 ਤੋਂ ਬਾਹਰ ਵੀਰ ਜੀ, ਕੋਈ 2 ਦਿਨ 3 ਦਿਨ ਜਿਤਨਾ ਮਰਜ਼ੀ ਅਗਲਾ ਚਵਾਈ ਕਰੇ, ਧਾਕੇ ਇਸੇ ਤਰ੍ਹਾਂ ਹੀ ਆ ਤੇ ਆਰਾਮ ਨਾਲ ਠੰਡਾ ਕਰਕੇ 9 ਤੋਂ ਬਾਹਰ ਹੋਊਗਾ ਚੁਲੀ।
ਲੈ ਤੇ ਦੁੱਧ ਹੁਣ ਕਿੰਨਾ, 9 ਕਿ 8? ਧੱਕ ਇਸੇ ਤਰ੍ਹਾਂ ਗਾਂਹ ਨੂੰ ਆ। ਠੀਕ ਹੈ ਜੀ।
ਹਾਂ
ਲਓ ਜੀ, ਸੋ ਦੋਸਤੋ ਧੱਕ ਥੋੜੀ ਅਗਾਂਹ ਨੂੰ ਆ। ਬਾਕੀ ਟਾਈਮ ਇੱਕ ਤੁਸੀਂ ਨੋਟ ਕਰ ਲਓ, ਮੈਂ ਫੇਰ ਕਰਾ ਦਿੰਦਾ, 1:30 ਵਜੇ ਦਾ ਸਮਾਂ ਹੈ।
ਹਾਂਜੀ,
ਵੈਸੇ ਜਿਵੇਂ ਜਿਵੇਂ ਪਸ਼ੂ ਨੇ ਸ਼ਾਮ ਨੂੰ ਚਵਾਈ ਵਾਲੇ ਪਾਸੇ ਵਧਣਾ, ਠੀਕ ਹੈ ਜੀ।
ਸ਼ਾਮ ਨੂੰ ਪੂਰਾ ਚੱਡਾ ਬਣਾਉਣਾ ਉਸ ਤਰ੍ਹਾਂ।
ਤੇ ਲੇਵਾ ਪੂਰਾ ਜਿਹੜਾ ਦੋਸਤੋ ਦੁੱਧ ਨਾਲ ਭਰ ਲੂਗੀ ਕਰਮਾਂ ਵਾਲੀ।
ਹਾਂਜੀ
ਤੇ ਮਹੀਨੇ ਕਿਤੇ ਲੱਗ ਸਮ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂ, ਕੋਈ ਇਹਨੂੰ ਦੂਜੇ ਸੂਏ ਲਾ ਲੇ, ਕੋਈ ਤੀਜੇ ਲਾ ਲੇ, ਆਪਦੀ ਸਮਝ ਲਾ ਲੇ।
ਬਿਲਕੁਲ ਜੀ। ਆ ਸੂਬਿਆਂ ਦੇ ਵਿੱਚ ਚਲੋ ਹਰ ਕੋਈ ਵੀਰ ਜਾਣਕਾਰ ਆ, ਬਿਲਕੁਲ ਤੀਜੇ ਮੰਨ ਲਏ ਅੱਗੇ ਸਮਝ ਆ ਕਿਸੇ ਦੀ, ਜਿੱਦਾਂ ਚੌਥੇ ਮੰਨ ਲਏ, ਤੀਜੇ ਮੰਨ ਲਏ।
ਹਾਂਜੀ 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 ਹਾਂਜੀ,
ਤੇ ਬਾਕੀ ਚਵਾਈ ਚਬੂਈ ਐ ਖਰੀ ਹੈ ਬਿਲਕੁਲ।
ਪੂਰੀ ਤੇ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਐ ਬਰਾਬਰ।
ਠੀਕ ਹੈ ਜੀ। ਸੋ ਦੋਸਤੋ ਚਵਾਈ ਵਾਲੇ ਪਾਸਿਓਂ ਵੀ ਖਰੀ ਆ ਤੇ 9 ਕਿਲੋ ਧਾਰਾਂ ਇਸ ਮੱਝ ਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ, ਜਿਹੜੀਆਂ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਮਹੀਨੇ ਕੁ ਦੀ ਸੂਈ ਆ। ਇੱਕ ਪਿੱਛੇ ਜੇ ਆਪਾਂ ਵੀਡੀਓ ਪਾਈ ਸੀ ਦੋਸਤੋ, ਉਹਦੇ ਵਿੱਚ ਤਾਜ਼ੀ ਸੀ ਸੂਈ ਸੀਗੀ, ਬੱਚਾ ਨਾਲ ਸੀਗਾ ਸ਼ਾਇਦ। ਤੇ ਸਿੰਗਲ ਹੱਡੀ ਦੀ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਬਾਕੀ ਜੰਮੀ ਜੁੰਮੀ ਪਲੀ ਪੂਰੀ ਆ, ਵੇਖੋ ਤੁਸੀਂ ਵਜਨ ਵੁਜਨ ਪੂਰਾ ਮਾਂਝ ਦਾ, ਇੱਕ ਸਾਰ ਹੀ ਆ, ਬਿਲਕੁਲ ਗੁਲਾਈ ਦੇ ਵਿੱਚ ਹੀ ਆ। ਆਹ ਕਰੋ ਚੈੱਕ।
ਅੱਛਾ,
ਠੀਕ ਆ। ਅੱਛਾ, ਤੇ ਭਾਊ ਜੀ ਇਹਦੀ ਡਿਮਾਂਡ ਕੀ ਕਰਦੇ ਆ ਫਿਰ?
ਇਹਦਾ ਉੜਦੀਆਂ ਵਾਲਾ ਸਭ ਤੋਂ ਜ਼ਿਆਦਾ, ਇਹਦਾ ਆਪਾਂ ਮਤਲਬ ਕੀ ਨਾਮ ਆ, ਕੋਈ 70 ਨਹੀਂ, ਕੋਈ 65 ਨਹੀਂ, ਇਹ ਆਪਾਂ ਹਾਂ ਨਾ ਜਿਹੜੀ 56,000 ਦੀ ਦੇ ਦਾਂਗੇ, ਭਾਵੇਂ 7 ਦਿਨ ਅਗਲਾ ਸਾਈ ਬਿਆਨੇ ਤੋਂ ਬਿਨਾਂ ਚੋਵੇ।
ਆ 56 ਦੀ। ਆ 56,000 ਦੀ।
56,000 ਦੀ, 9 ਲੀਟਰ ਦੁੱਧ ਤਕਾਲਾ ਨੂੰ ਚੋਵੇ ਕੰਡੇ ਤੇ ਮਿਣੇ, ਸਵੇਰੇ ਚੋਗੇ ਕੰਡੇ ਤੇ ਚਾੜੇ।
ਠੀਕ ਆ ਜੀ, ਠੀਕ। ਅੱਛਾ, ਤੇ ਭਾਊ ਜੀ ਇੱਕ ਗੱਲ ਹੋਰ ਦੱਸ ਦਈਏ, ਚਲੋ ਤੁਸੀਂ ਚਾਹੁੰਦੇ ਜੇ ਬੱਚਾ ਨਹੀਂ ਹੈਗਾ ਗਾ, ਕਿਤੇ ਹੱਥ ਹੁੱਥ ਦਾ ਜ਼ਿਆਦਾ ਤਾਂ ਨਹੀਂ ਕਰਦੀ, ਕੋਈ ਓਪਰਾ ਬੰਦਾ ਬਹਿ ਜੇ?
ਹਾਂਜੀ ਹਾਂਜੀ, ਨਾ ਜਿਹੜਾ ਮਰਜ਼ੀ ਚੋਵੇ।
ਆ
ਇਹ ਕਦੀ ਹੁਣ ਮਤਲਬ ਗਰਲਾਲ ਚੋਂਦਾ, ਕਦੀ ਮੈਂ ਚੋਂਦਾ ਵਾਂ, ਕਦੀ ਮੇਰੇ ਤੋਂ ਵੱਡਾ ਚੋਂਦਾ, ਜਿਹੜਾ ਮਰਜ਼ੀ ਚੋਵੇ।
ਹਾਂ ਹਾਂ, ਠੀਕ ਆ। ਲਓ ਦੋਸਤੋ, ਇਹ ਪੁੱਛਣਾ ਜ਼ਰੂਰੀ ਆ ਕਿਉਂਕਿ ਅੱਗੇ ਇਹ ਕਿਸੇ
ਹਾਂ ਨਹੀਂ ਨਹੀਂ, ਕੋਈ ਹੱਥ ਨਹੀਂ ਕਰਦੀ। ਸੱਚ ਪੁੱਛਣਾ ਵਾਕਿਆ ਕਿਸੇ ਨੇ, ਮਤਲਬ ਇਹ ਗੱਲ ਪਹਿਲਾਂ ਪੁੱਛਣ ਵਾਲੀ ਸਹੀ ਗੱਲ ਏ।
ਹਾਂ ਵੀ ਕਿਸੇ ਦਾ ਹੱਥ ਦਾ ਨਾ ਕਰਦੀ ਹੋਵੇ ਤੇ ਬਾਅਦ ਵਿੱਚ ਕਿ ਦਿੱਕਤ ਨਾ ਦਵੇ ਕਿਸੇ ਨੂੰ।
ਹਾਂ
ਇਸ ਕਰਕੇ ਜਿਹੜਾ ਵੀ ਕੋਈ ਵੀਰ ਖਰੀਦਦਾਰ ਆਉਂਦਾ, ਆਪਦੀ ਤੁਸੀਂ ਬਹਿ ਕੇ ਪਸਮਾ ਕੇ ਚੋ ਕੇ ਵੇਖ ਸਕਦੇ ਜੇ ਵੀ ਕੋਈ ਹੱਥ ਦਾ ਤਾਂ ਨਹੀਂ ਕਰਦੀ।
ਟੀਕਾ ਤੇ ਨੇ ਕਰਮ ਵਾਲੀ ਨੇ ਇੱਕ ਦਿਨ ਵੀ ਨਾ ਲਿਆ, ਇੱਕ ਦਿਨ ਵੀ ਕੀ ਹੁੰਦਾ ਤੇ
ਠੀਕ ਆ ਜੀ। ਲਓ ਜੀ, ਸੋ ਇਹ ਮੱਝ ਆ ਦੋਸਤੋ ਤੇ 56,000 ਦੀ।
ਅਜੇ ਹੈ ਰਾਜ ਸਿਆਂ ਤਾਜੀ ਹੈ, ਕੋਈ ਵੀਡੀਓ ਕੱਢ ਕੇ ਵੇਖਦੇ ਤਾਂ ਮੁੱਲ ਆਪਾਂ ਤੋਕੜਾਂ ਵਾਲਾ ਕੀਤਾ ਜੋ।
ਬਿਲਕੁਲ, ਇਹ ਮੈਨੂੰ ਲੱਗਦਾ ਵੀ ਉਦੋਂ ਬੱਚਾ ਨਾਲ ਹੈਗਾ ਸੀ ਸੱਜਰ ਦਾ।
ਆ ਬੱਚਾ ਹੈ ਕੋਈ 8-10 ਦਿਨਾਂ ਦਾ ਬੱਚਾ ਸੀ, ਉਹ ਬੱਚਾ ਹੁਣ ਆਣ ਕੇ ਹੀ ਮਤਲਬ 15 ਕੁ ਦਿਨ ਹੋਇਆ।
ਠੀਕ ਹੈ। ਉਹ ਠੰਡ ਹੀ ਬਹੁਤ ਪਈ ਆ, ਠੰਡ ਬਹੁਤ ਜ਼ਿਆਦਾ ਪੈ ਗਈ।
ਹਾਂਜੀ ਹਾਂਜੀ, ਅੱਧੋਂ ਜ਼ਿਆਦਾ ਠੰਡ ਸੀ ਤੇ। ਹਾਂਜੀ
ਤੇ 56,000 ਦੀ ਭਰਾਵੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਤੀਜੇ ਨੰਬਰ ਤੇ ਆ।
ਹਾਂਜੀ,
ਅੱਗੇ ਚੌਥੇ ਨੰਬਰ ਤੇ ਜਿਹੜੀ ਤੁਹਾਨੂੰ ਮੈਂ ਦਿਖਾਉਣੀ ਹੈ, ਇਹ ਵੀ ਭਾਊ ਜੀ ਸੂਈ ਹੈ?
ਇਹ ਕੋਈ 5-7 ਦਿਨ ਕੱਢਦੀ ਆ, 8 ਲੈ ਜੇ 10 ਲੈ ਜੇ।
ਹਾਂ, ਗੱਬਣ ਆ।
ਹਾਂਜੀ, ਇਹ ਗੱਬਣ ਆ।
ਠੀਕ ਆ ਜੀ। ਲਓ ਦੋਸਤੋ, ਗੱਬਣ ਮੱਝ ਆ, ਚੌਥੇ ਨੰਬਰ ਤੇ ਆ, ਵੇਰਵਾ ਤੁਹਾਨੂੰ ਪਾ ਦਿੰਦੇ ਆ। ਤੇ ਸੂਆ ਇਹ ਭਾਊ ਜੀ ਕਿੰਨਵਾਂ ਸੂਣ ਵਾਲੀ ਹੈ?
ਇਹ ਕੋਈ ਆਪਦੀ ਸਮਝ ਨਾ, ਕੋਈ ਤੀਜੇ ਲਾਵੇ, ਚੌਥੇ ਲਾਵੇ, ਪੰਜਵੇਂ ਲਾਵੇ, ਆਪਦੀ ਸਮਝ ਲਾਵੇ ਮੇਰਾ ਵੀਰ।
ਠੀਕ ਆ ਜੀ,
ਕਿਉਂ ਇਹ ਮਤਲਬ ਤੀਜੇ ਨਹੀਂ ਤੇ ਚੌਥੇ ਉਹ ਆਖਦੀ, ਕੋਈ ਆਪਦੀ ਸਮਝ ਲਾ ਲੇ।
ਠੀਕ ਆ। ਲਓ ਦੋਸਤੋ, ਤੀਜੇ ਨਹੀਂ ਤੇ ਚੌਥੇ, ਚੌਥੇ ਨਹੀਂ ਤੇ ਭਾਵੇਂ ਭਾਊਆਂ ਦਾ ਵੀ ਪੰਜਵੇਂ, ਜਿੱਦਾਂ ਵੀ ਕਿਸੇ ਵੀਰ ਨੂੰ ਲੱਗਦਾ ਉਵੇਂ ਤੁਸੀਂ ਵੇਖ ਸਕਦੇ ਜੇ।
ਹਾਂਜੀ, ਕੱਦ ਕਾਠ ਫੁੱਲ ਆ,
ਬਾਕੀ ਕੱਦ ਪੂਰਾ ਵੱਡਾ, ਸਿੰਗਲ ਹੱਡੀ ਦੇ ਵਿੱਚ ਆ, ਕਰਮਾਂ ਵਾਲੀ ਬਿਲਕੁਲ ਐ ਚੌੜੇ ਪਿੱਠ ਪੁੜੇ ਦੇ ਵਿੱਚ, ਤੇ 5 ਤੋਂ 7 ਦਿਨ ਹਜੇ ਕੱਢਦੀ ਆ।
ਖੋਲ ਕੇ ਲਾ।
ਥਣ ਥੁਣ ਪੂਰਾ ਮੁੱਠੀ ਰੁਕ ਰੁਕ ਥਣ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਪੇਟ ਵਾਲੇ ਪਾਸਿਓਂ ਭਾਰਾ ਪੇਟ ਆ, ਭਰਮੇ ਪੇਟ ਦੇ ਵਿੱਚ ਆ ਪੂਰੀ ਤੇ ਰਾਜੀ ਆ। ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਆ, ਆ ਲਓ ਜੀ। ਠੀਕ ਹੈ ਗੁਰਲਾਲ ਬਾਈ, ਤੋਰ ਲਓ।
ਬਹੁਤ ਠੰਡੀ ਆ ਤੇ।
ਹਾਂ
ਕੋਈ 8 ਲੈ ਜੇ, 9 ਲੈ ਜੇ, 10 ਕੱਢ ਜੇ, ਇੰਨੇ ਕੁ ਦਿਨ ਜਾਨੀ ਕਿ ਕੱਢਦੀ ਆ ਰਾਜ ਸਿਆ ਜੀ।
ਸੋ ਬਾਕੀ ਦੋਸਤੋ ਓਵਰਆਲ ਹਵਾਨੇ ਲੇਵੇ ਦੀ ਜਿੱਥੋਂ ਤੱਕ ਮੈਂ ਦੇਖ ਰਿਹਾ ਤੁਹਾਨੂੰ ਉਹ ਦੱਸਾਂਗੇ ਆਪਾਂ ਵੀ ਪੱਧਰ ਵਿਖਾਲਾ, ਕੋਈ ਬਾਈ ਕੋਈ ਸਾਈਡ ਦਾ ਵਾਲਵਿੰਗ ਨਹੀਂ ਹੈਗਾਗਾ। ਸੋ ਮੱਝ ਸੂਬਿਆਂ ਦੇ ਵਿੱਚ ਵੀ ਤੁਹਾਨੂੰ ਮੈਂ ਦੱਸ ਦਿੱਤੀ ਦੋਸਤੋ, ਤੀਜਾ ਨਹੀਂ ਚੌਥਾ, ਚੌਥਾ ਨਹੀਂ ਕੋਈ ਪੰਜਵਾਂ ਵੀ ਮੰਨ ਸਕਦਾ, ਕੋਈ ਧੁੜਕੂ ਵਾਲੀ ਗੱਲ ਨਹੀਂ ਗੀ। ਬਾਕੀ ਅੱਡਰ ਉਡਰ ਪੂਰਾ ਸਾਫ਼ ਆ। ਠੀਕ ਹੈ ਜੀ।
ਤੇ ਆਹ ਦੇਖੋ, ਹਜੇ ਬਣਦੀ ਪਈ ਆ, 5-7 ਦਿਨਾਂ 'ਚ ਪੂਰੀ ਤਿਆਰੀ ਕਰ ਜੂ ਕਰਮਾਂ ਵਾਲੀ।
ਹਾਂ, ਕੋਈ 10 ਵੀ ਕੱਢ ਸਕਦੀ ਹੈ ਪੂਰਾ, ਅਜੇ ਤੇ ਸ਼ੁਰੂਆਤਾਂ ਹੀ ਕੀਤੀਆਂ ਕਿ ਮਤਲਬ 10 ਦਿਨਾਂ ਦੇ ਅੰਦਰ ਬਾਹਰ ਰਾਜ ਸਿਆਂ ਖੜਦੀ ਆ।
ਆਹ ਬਿਲਕੁਲ ਜੀ।
ਹਾਂਜੀ, ਕੋਈ ਚੱਡਾ ਤੇ ਜੇ ਇਹਨੇ ਮਾਰਨਾ ਨਾ ਆਈ ਤੇ ਮਤਲਬ ਸ਼ੁਰੂਆਤਾਂ ਹੀ ਕੀਤੀਆਂ। ਉਹ ਬਾਈ ਸ਼ਾਈ ਨਹੀਂ ਕੋਈ ਵੀ ਰੱਖਦੀ, ਛਟਾੜਿੰਗ ਠੀਕ ਆ।
ਨਹੀਂ, ਬਹੁਤ ਸੋਹਣੀ ਹੈ, ਲੇਵੇ ਹਵਾਨੇ ਦੀ ਨਾ ਸਾਫ ਸੁਥਰੀ ਆ।
ਹਾਂਜੀ ਹਾਂਜੀ।
ਤੇ ਭਾਊ ਜੀ ਫਿਰ ਦੱਸੋ ਇਹਦਾ ਕੀ ਕਰਨਾ ਲੈਣ ਦੇਣ?
ਇਹਦਾ ਮੁੱਲ ਤੇ ਰਾਜ ਸਿਆਂ ਜੋ ਮਰਜ਼ੀ ਕਰੀ ਜਾਈਏ, 75 ਕਰੀਏ 70 ਕਰੀਏ, ਇਹ ਕੋਈ 65,000 ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
65 ਚੋਂ।
65 ਚੋਂ ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, 65,000 ਦੇ ਵਿੱਚੋਂ ਛੋਟ ਚਾਪਾ ਹੋ ਜਾਊਗਾ।
ਹਾਂਜੀ ਹਾਂ ਹਾਂ, ਮੈਂ ਪੂਰੀ ਹੈਵੀ ਆ ਮੱਝ, ਕੋਈ ਨਿੱਕੀ ਜੀ ਨਿੱਕੀ।
ਤੇ ਜੇ ਨਹੀਂ, ਪੂਰੀ weight ਵਾਲੀ ਆ, weight boot ਪੂਰਾ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਸਭ ਤੋਂ ਅਹਿਮ ਗੱਲ ਆ ਜਿਹੜੀ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ, ਥਣ ਭਾਂਡਾ ਬਹੁਤ ਸੋਹਣਾ, ਬਖਾਲਾ ਬਖੂਲਾ ਚੰਗਾ, ਕੋਈ ਕਾਜ ਨਹੀਂ ਕਰਮ ਵਾਲੀ ਦੇ ਵਿੱਚ, ਕਿਸੇ ਤਰ੍ਹਾਂ ਕਿਸੇ ਪਾਸਿਓਂ ਨਹੀਂ ਖੁੰਝੀਗੀ, ਠੀਕ ਆ ਜੀ।
ਹਾਂ, ਪੂਰੀ ਪੋਲੀ ਪਾਲੀ ਆ, ਵਰਾਈ ਆ।
ਬਾਕੀ ਜਿੰਨੀ ਆ,
ਜਿੰਨੇ ਦੇ ਦੁੱਧ ਪਾਉਣਾ ਉਹਦੇ ਵਾਸਤੇ ਤੇ ਮਤਲਬ ਸੋਨਾ ਆ ਤੇ ਇੱਕ ਨੰਬਰ ਉਹਦੇ ਵਾਸਤੇ।
ਹਾਂ, ਬਾਕੀ ਰੇਟ ਵੀ ਗੁਰਲਾਲ ਸਿੰਘ ਜਾਇਜ਼ ਆ ਤੇਰੇ
ਜੈ।
ਜੈ ਜੈ ਨਹੀਂ ਤਾਂ ਆਉਂਦਾ ਕੀ ਅੱਜ ਕੱਲ।
65,000 ਰੁਪਈਆ, 65,000 ਆ, ਨਹੀਂ ਤਾਂ ਮੱਝਾਂ ਦੇ ਰੇਟ ਭਾਅ ਪੜਤੇ ਆਪਾਂ ਵੇਖਦੇ ਹੀ ਆ।
ਹਾਂਜੀ, ਬਹੁਤ ਦੂਰ ਹੈ ਰਾਜ ਸਿਆਂ।
ਹਾਂ, ਤੇ ਇਸ ਤੋਂ ਬਾਅਦ ਭਾਊ ਜੀ ਦੋ ਵਹਿੜਾਂ ਨੇ।
ਹਾਂ, ਇੱਕ ਵਾਰ ਆਪਣੀ ਸੂਈ ਆ ਤੇ ਇਹ ਆ ਮਤਲਬ 2 ਦਿਨ ਲੈ ਜੇ, 4 ਦਿਨ ਲੈ ਜੇ ਰਾਜ ਸਿਆਂ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਦੋ ਵਹਿੜਾਂ ਨੇ, ਇੱਕ 5-4 ਕੁ ਦਿਨ ਸਮਾਂ ਕੱਢਦੀ ਹੈ ਤੇ ਇੱਕ ਤਾਜ਼ੀ ਸੂਈ ਆ। ਤੇ ਵਹਿੜਾਂ ਵੀ ਕਮਾਲ ਦੀਆਂ ਨੇ, ਕਰਾਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਦੋਨੋਂ ਕਰਾਸ ਅੰਗ ਮੰਨ ਸਕਦਾ।
ਹਾਂ, ਮੱਝਾਂ ਵਾਲਾ ਥਾਂ ਨਹੀਂ ਲੱਗਾ ਰਾਜ ਸਿਆਂ।
ਠੀਕ ਹੈ ਜੀ। ਅੱਛਾ, ਜਿਹੜੀ ਇਹ ਵਹਿੜ ਇਹ ਸੂਆ ਦੂਜਾ ਮੰਨ ਕਿ ਤੀਜਾ ਮੰਨ ਲਈਏ?
ਮੇਰੇ ਹਿਸਾਬ ਤੇ ਰਾਜ ਸਿਆਂ ਉਹ ਲਿੱਸ ਪੁਣਾ ਵਿਖਾਉਂਦੀ ਆ, ਪਿਓਰ ਦੂਜੇ ਸੂਏ ਜਾਪਦੀ, ਅੱਗੇ ਆਪਦਾ ਕੋਈ ਸਮਝ ਲਾਵੇ।
ਠੀਕ ਆ।
ਹਾਂਜੀ
ਲਓ ਵੀ ਦੂਜਾ ਸੂਆ ਵੀ ਮੰਨ ਕੇ ਕੋਈ ਵੀਰ ਚੱਲ ਪਏ। ਤੇ ਬਾਕੀ ਇਹ ਥਣ ਥੁਣ ਵੇਖ ਲਓ ਮੇਰਾ ਵੀਰ, ਮੱਝਾਂ ਵਾਲਾ ਥਣ ਲੱਗਾ ਜੇ, ਆਹ ਲਓ, ਠੀਕ ਆ ਜੀ।
ਹਾਂਜੀ, ਕੋਈ ਤੀਜਾ ਵੀ ਆਪਦੀ ਸਮਝ ਨਾ ਲਾਵੇ। ਹਾਂਜੀ, ਮੱਝਾਂ ਵਾਲਾ ਥਾਣ ਲੱਗਾ ਰਾਜ ਸਿਆਂ। ਥਾਣ ਵਾਲੀਆਂ ਤੇ ਕੀ ਬਾਤਾਂ ਦੋਵਾਂ ਗਾਵਾਂ ਦੀਆਂ ਨਾ, ਥਾਣ ਵਾਲੀਆਂ ਗੱਲਾਂ ਹੀ ਗਾਂ।
ਲਓ ਜੀ, ਠੀਕ ਆ ਜੀ। ਆਹ ਵੇਖੋ ਮੇਰਾ ਵੀਰ, ਹਾਂ
ਥਾਣ ਤੇ ਕਰਮ ਵਾਲੀ ਨਾ ਕਿਤੇ ਮਤਲਬ ਇਸ ਤਰ੍ਹਾਂ ਹੀ ਭਾਵੇਂ ਬਈ ਕੇ ਤੇ ਚੋਈ ਜਾਈਏ ਤੇ
ਹਾਂ, ਲਓ ਜੀ, ਕਰੋ ਗੱਲ ਹੈ।
ਨਹੀਂ ਤੇ ਕਈ ਗਾਵਾਂ ਹੱਥ ਨਹੀਂ ਲਾਉਣ ਦਿੰਦੀਆਂ।
ਨਾ ਜੀ ਨਾ, ਠੀਕ ਆ। ਲਓ ਵੀ ਦੋਸਤੋ, ਬਾਕੀ ਠੰਡੀ ਧੀਰੀ ਆ, ਬਾਕੀ ਤੋਰੇ ਤਾਰੇ ਤੋਂ ਨਾਰਮਲੀ ਪਤਾ ਲੱਗ ਜਾਊਗਾ, ਕੋਈ ਛੜਾਕਲ ਜੀ ਡਰਾਕਲ ਜੀ ਨਹੀਂ ਹੈਗੀ ਕਰਮਾਂ ਵਾਲੀ। ਆ ਕਰਿਓ ਚੈੱਕ ਮਾੜਾ ਜਰਾ।
ਜਿੱਧਰ ਨੂੰ ਮਰਜ਼ੀ ਲੈ ਜਾਈਏ ਤੇ।
ਮੇਰੇ ਹਿਸਾਬ ਚ ਕੋਈ 2 ਦਿਨ ਕੱਢ ਲਏ, 3 ਦਿਨ ਕੱਢ ਲਏ, 4 ਕੱਢ ਲਏ, ਇੱਥੇ ਕਿਆ।
ਸਭ ਤੋਂ ਹਾਂ ਕੱਢ ਜੂ 2-4 ਦਿਨਾਂ ਜੀ।
ਹਾਂਜੀ, 2-4 ਦਿਨ ਦੇ ਵਿੱਚ ਵਿੱਚ ਨਾ।
ਠੀਕ ਹੈ ਜੀ। ਲਓ ਵੀ ਦੋਸਤੋ, 2-4 ਦਿਨ ਆਈਡੀਆ ਤੁਸੀਂ ਮੰਨ ਲਿਓ ਵੀ 2-4 ਦਿਨ ਕੱਢ ਜੂਗੀ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ, ਮੋਸਟਲੀ ਮੈਟਰ ਕਰਦਾ ਦੋਸਤੋ ਵਹਿੜਾਂ ਦੇ ਵਿੱਚ ਥਣ ਦੀ ਕੁਆਲਿਟੀ ਚੰਗੀ ਹੋਵੇ ਤੇ ਮੈਨੂੰ ਲੱਗਦਾ ਵੀ ਚੁਵਾਈ ਬਹੁਤ ਈਜ਼ੀਲੀ ਕੋਈ ਵੀਰ ਕਰਕੇ ਉੱਠ ਸਕਦਾ ਥੋੜੇ ਕੁ ਮਿੰਟਾਂ ਸਕਿੰਟਾਂ 'ਚ। ਤੇ HF ਤੇ ਵਿੱਚ ਥੋੜਾ ਬਹੁਤਾ ਜਿਹੜਾ ਸਾਹੀਵਾਲ ਦਾ ਕ੍ਰੋਸ ਹੈਗਾ। ਹਾਂ, ਤੋਰ ਗਿਆ ਜੀ। ਹਾਂਜੀ,
ਅੱਛਾ ਕਰਮ ਵਾਲੀ।
ਭਾਊ ਜੀ ਫਿਰ ਵਾਹਵਾ ਡਾਲਰ ਡੁੱਲਰ ਕਮਾਏ ਉਧਰ।
ਨਹੀਂ, ਆਪਾਂ ਤੇ ਫਿਰ ਤੁਰ ਕੇ ਆ ਗਏ, ਡਾਲਰ ਕੀ ਕਮਾਉਣੇ ਆ, ਡੇਢ ਮਹੀਨੇ ਚ ਕੀ ਉੱਥੇ ਕਮਾਉਣਾ ਤੇ ਕੀ ਨਾ ਕਮਾਉਣਾ, ਸੈਲਸ ਬੱਟਾ ਘਰ ਆਏ ਰਾਜ ਸਿਆਂ।
ਅੱਛਾ, ਮੈਂ ਨਾ ਵੀ
ਆ ਇਹ ਤੇ ਨਾ ਆਖਾਂਗੇ ਕਨੇਡਾ ਨਹੀਂ ਵੇਖੀ।
ਹਾਂ ਤੇ ਅੱਛਾ, ਤੇ ਭਾਊ ਜੀ ਇਹਦੀ ਫਿਰ ਡਿਮਾਂਡ ਕਿੱਥੋਂ ਕੁ ਤੱਕ ਦੇ ਦਈਏ ਆ?
ਮੰਗਣੂ ਤੇ ਰਾਜ ਸਿਆਂ ਆਪਾਂ ਇਹਦਾ ਭਾਵੇਂ ਮਤਲਬ ਕੀ ਨਾ ਵਾ 70 ਮੰਗੀ ਜਾਈਏ, 60 ਮੰਗੀ ਜਾਈਏ, ਹਾਂ ਨਾ ਇਹ 55,000 ਦੀ ਵੈਟ ਦੇਵਾਂਗੇ।
55,000 ਦੀ।
55,000 ਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ। ਲਓ ਵੀ 54,
ਹੋਰ ਹਜ਼ਾਰ ਦਾ ਦੇ, ਹੋਰ ਹਜ਼ਾਰ ਦਾ ਦੇ, 53,000 ਚੋਂ ਰਾਜ ਸਿਆਂ ਛੋੜ ਛੱਪਾ ਕਰ ਦਾਂਗੇ।
53, 53,000 ਚੋਂ।
ਉੱਡਦੀਆਂ ਹੀ ਜਾਣ ਤੇ।
ਆ ਕੋਈ ਕਮੀ ਤੇ ਨਹੀਂ ਵੇਖ ਲਾ, ਮਤਲਬ 20 ਲੀਟਰ ਗਾਂ ਦੁੱਧ ਕੱਢਣ ਵਾਲੀ ਆ।
ਲਓ ਜੀ। ਲਓ ਵੀ ਭਰਾਵੋ, 53,000 ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ।
ਹਾਂਜੀ,
ਠੀਕ ਆ ਜੀ। ਤੇ ਬਾਕੀ ਥਣ ਥੁਣ ਵੀ ਬਹੁਤ ਸੋਹਣਾ, ਲੋਹੜਿਆਂ ਦਾ ਥਾਣਾ ਦੋਸਤੋ, ਬਹੁਤ ਸੋਹਣਾ ਕਮਾਲ ਦਾ ਥਣ ਲੱਗਾ ਵੈੜ ਦੇ, ਇੱਥੇ ਆਣ ਕੇ ਵੇਖੂਗਾ, ਤਸੱਲੀ ਬਖਸ਼ ਥਾਣਾ, ਲੇਵੇ ਹਵਾਨੇ ਦੀ ਸਾਫ ਸੁਥਰੀ।
ਪੂਰੀਆਂ ਤਸੱਲੀਆਂ ਕਰਕੇ ਖੜੇ ਅਗਲਾ ਇਹ ਤਿੱਪ ਕੇ ਮਤਲਬ ਜਿਸ ਤਰ੍ਹਾਂ ਮਰਜ਼ੀ ਦੇ,
ਆਹ ਲਓ ਜੀ, ਠੀਕ ਆ ਜੀ। ਸੋ ਨਾਰਮਲੀ ਦੋਸਤੋ ਕਿਸੇ ਤਰ੍ਹਾਂ ਦੀ ਵੀ ਕੋਈ ਕਾਹਲ ਨਹੀਂ ਗੀ, ਬਿਲਕੁਲ ਠੰਡੀ ਧੀਰੀ ਆ।
ਕੋਈ ਗੱਲ ਹੀ ਨਹੀਂ, ਗਾਵਾਂ ਹੱਥ ਨਹੀਂ ਲਵਾਉਣੀਆਂ ਵੇਲੋ।
ਬਸ 53,000 ਦੀ ਇਹ ਮਿਲ ਜੂਗੀ ਤੁਹਾਨੂੰ।
ਹਾਂ
ਅਗਲੀ ਭਾਊ ਜੀ ਜਿਹੜੀ ਆਪਣੇ ਕੋਲ ਲਾਸਟ ਵਿੱਚ ਆ ਗਈ ਏ, ਇਹ ਸੂਈ ਹੈ,
ਹਾਂਜੀ, ਇਹਨੂੰ ਮਤਲਬ ਸੂਈ ਨੂੰ ਕੋਈ ਨਾ ਮਤਲਬ 8-7 ਦਿਨ ਹੋ ਗਏ ਰਾਜ ਸਿਆਂ।
8-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਲਓ ਜੀ, 8-7 ਦਿਨਾਂ ਦੀ ਭਰਾਵੋ ਸੂਈ ਆ। ਥਣ ਥੁਣ ਕਮਾਲ ਦਾ ਕਰਮਾਂ ਵਾਲੀ ਦਾ, ਇਹਦਾ ਵੀ ਦੋਹਰਾ ਥਣ ਆ। ਬਾਕੀ ਥਣ ਦੀ ਕੁਆਲਿਟੀ ਦੋਸਤੋ ਵੇਖੋ, 8-7 ਦਿਨਾਂ ਦੀ ਸੂਈ ਆ ਤੇ ਸੂਆ ਹੋਊਗਾ ਕਿੰਨਵਾਂ, ਦੂਜਾ ਤੀਜਾ
ਦੂਜਾ ਦੂਜਾ ਸੂਆ।
ਪਿਓਰ ਦੂਜਾ ਹੀ ਆ। ਪਹਿਲੀ ਗੱਲ ਕੋਈ ਆਪਦੀ ਸਮਝ ਨਾਲ ਤੀਜਾ ਲਾਵਾ, ਪਿਓਰ ਦੂਜਾ,
ਹੈ? ਦੂਜਾ ਹੈ। ਲਓ ਜੀ, ਬਿਲਕੁਲ ਜੀ,
ਰੰਗ ਢੰਗ ਹੀ ਦੇਖ ਪੈਂਦਾ। ਹੁਣ ਮੈਂ ਆਖੂ ਰਾਜ ਸਿਆਂ ਮੈਂ 40 ਹਾਲਾਂ ਦਾ ਤੇ ਮੈਂ 40 ਦਾ ਬਣ ਨਹੀਂ ਜਾਣਾ,
ਹਾਂ ਸਹੀ ਆ।
ਉਹ ਦੇਖ ਪੈਂਦਾ ਮਵਾਂਦਰੇ ਤੋਂ ਹੀ ਬੰਦਾ।
ਦਿਸ ਪੈਂਦਾ ਜੀ, ਦਿਸ ਪੈਂਦਾ, ਦਿਸ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਹੁਣ ਜੇ ਕੋਈ ਇਹਨੂੰ ਆਖੇ ਚੌਥੇ ਸੂਏ, ਹੁਣ ਚੌਥੇ ਸੂਏ ਤੇ ਰਾਜ ਸਿਆਂ ਹੈ ਹੀ ਨਹੀਂ ਇਹ।
ਕੋਈ ਦਾਅਵਾ ਨਹੀਂ ਕਰ ਸਕਦੇ ਵੀ ਮੈਂ 25 ਦਾ। ਹਾਂ ਲਓ ਜੀ, ਲਓ ਵੀ ਦੋਸਤੋ, ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਕੋਈ 5-7 ਕੁ ਦਿਨਾਂ ਦੀ ਸੂਈ ਆ ਤੇ ਬਾਕੀ ਆਰਡਰ ਉਡਰ ਸੋਹਣਾ ਆ। ਥਣ ਥੁਣ ਜਿਹੜਾ ਦੋਸਤੋ ਲੰਬਾਈ ਦੇ ਵਿੱਚ, ਸਾਈਜ਼ ਵਿੱਚ ਥਣ ਵੀ ਚੰਗਾ ਤੇ ਕੱਦ ਕੁੱਦ ਦੀ ਸੋਹਣੀ ਆ, ਉੱਚੇ ਕੱਦ ਦੇ ਵਿੱਚ ਆ। ਕੋਈ ਛੋਟੀ ਜੀ ਜਾਂ ਸਮੱਧਰ ਦੀ ਹਾਈਟ ਨਹੀਂ ਕਿ ਮੀਡੀਅਮ ਤੋਂ ਜਿਹੜੀ ਪਲੱਸ ਆ, ਜਿਹੜੀ ਮੀਡੀਅਮ ਤੋਂ ਪਲੱਸ ਹਾਈਟ ਵਾਲੀ ਵਹਿੜ ਆ ਦੋਸਤੋ, ਉਹ ਆਪਾਂ ਮੋਸਟਲੀ ਤੁਹਾਨੂੰ ਦੱਸ ਹੀ ਦੇਈਦਾ। ਆ ਲਓ।
ਕੋਈ ਨਾ।
ਅੱਛਾ ਗੁਰਲਾਲ, ਇਹਦੇ ਮਗਰ ਬੱਚਾ ਕੀ ਸੀ?
ਐ ਬੱਚਾ
ਵੱਛਾ, ਵੱਛਾ ਮਗਰ ਆ। ਠੀਕ ਆ ਜੀ, ਮੇਲ ਕਾਫ।
ਅੱਛਾ, ਤੇ ਭਾਊ ਜੀ ਹੁਣ ਦੁੱਧ ਦੇ ਥੱਲੇ ਆਪਾਂ ਕੀ ਪੋਜੀਸ਼ਨ?
ਦੁੱਧ ਦੇ ਥੱਲੇ ਵੀਰ ਜੀ ਮੇਰੇ ਹਿਸਾਬ 'ਚ 14 ਕਿਲੋ ਤੋਂ ਛਟਾਂਗ ਜਾਂ ਉਧਰ ਹੋਵੇ ਜਾਂ ਉਧਰ ਹੋਵੇ, ਇਹਨਾਂ ਦੁੱਧ ਦੇ ਥੱਲੇ ਰਾਜ ਸਿਆਂ 14 ਕਿਲੋ ਦੇ ਛਟਾਂਗ ਜਾਂ ਉਧਰ ਹੋਵੇ ਜਾਂ ਉਧਰ ਹੋਵੇ।
ਅੱਛਾ, 14 ਕਿਲੋ ਦੇ ਲਾਗੇ। ਲਓ ਦੋਸਤੋ, 14 ਕਿਲੋ ਦੀ ਮਿਲਕ ਕਪੈਸਿਟੀ ਆ।
ਪਿਛਲੇ ਨਾਲ ਪਿਛਲਾ, ਅਗਲੇ ਨਾਲ ਅਗਲਾ ਹੈ, ਬਰਾਬਰ ਪੋਲੀ, ਕੋਈ ਭੂਰ ਨਹੀਂ ਛਿੱਟਾ ਨਹੀਂ।
ਠੀਕ ਹੈ ਜੀ। ਸੋ 14 ਕਿਲੋ ਦੋਸਤੋ ਮਿਲਕ ਕਪੈਸਿਟੀ ਹੁਣ ਹਾਜ਼ਰ ਆ, ਜਿਹੜੀ ਕਿਸੇ ਭਰਾ ਨੇ ਆਣ ਕੇ ਤਸੱਲੀ ਕਰ ਲੈਣੀ ਆ, ਚਵਾਈ ਕਰ ਲੈਣੀ ਆ। ਤੇ ਬਾਹਰ ਤੁਸੀਂ ਵੇਖ ਹੀ ਲਈ ਆ ਦੋਸਤੋ, ਚੰਗੀ ਆ, ਸਾਫ ਸੁਥਰੀ ਆ ਤੇ ਬਿਲਕੁਲ ਸੀਲ ਸਲੱਗ ਪੂਰੀ ਆ। ਤੇ ਭਾਊ ਜੀ ਇਹ ਕਿੱਥੋਂ ਤੱਕ ਦੇਣ ਦਾ ਫਿਰ ਇਰਾਦਾ?
ਇਹ ਰਾਜ ਸਿਆਂ ਮੰਗਣ ਨੂੰ ਭਾਵੇਂ 55 ਕੋਹ ਮੰਗੀ, ਆਪਾਂ ਹਾਂ ਨਾ ਇਹ 50,000 ਚੋਂ ਛੋੜ ਛੱਪਾ ਕਰ ਦਾਂਗੇ ਰਾਜ ਸਿਆਂ।
50,000 ਚੋਂ
50 ਚੋਂ 2 ਡਾ ਦਾਂਗੇ, 48,000 ਚੋਂ ਬਸ।
48 ਦੀ ਹੋ ਜੂ। ਠੀਕ ਹੈ ਜੀ, 48,000 ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, 48,000 ਮੁੱਲ ਲੈਣ ਦੇਣਾ।
ਹਾਂਜੀ
ਤੇ ਬਾਕੀ ਕੋਈ ਵੀਰ ਆਵੇ, ਆਪਦੀ ਵੇਖੇ ਦੇਖੇ, ਨਰਕ ਪਰਖ ਕਰੇ, ਤਸੱਲੀ ਕਰੇ।
ਰਾਜ ਸਿਆਂ ਲੈਣ ਜਾਈਏ ਇਹੋ ਜਿਹੀਆਂ 65 70 ਦੀਆਂ ਨਹੀਂ ਮਿਲਦੀਆਂ, ਇਹਨਾਂ ਦੇ ਮੈਂ ਰੇਟ ਹੀ ਕੀਤੇ ਆ, ਮਤਲਬ ਉੜਦੀਆਂ ਵਾਲਾ ਹੀ ਕੰਮ ਤੇ ਕੋਈ 1500 ਇਹ ਚੋਂ ਸਾਨੂੰ ਲੱਭਦਾ, ਉੜਦੀਆਂ ਵਾਲਾ ਹੀ ਕੀਤਾ ਦੇ।
ਅੱਛਾ ਭਾਊ ਜੀ ਇੱਕ ਆਪਣੇ ਸੰਪਰਕ ਨੰਬਰ ਦਈਏ, ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਜ਼ਰੂਰ ਸੰਧੂ ਸਾਹਿਬ,
ਹਾਂਜੀ ਰਾਜ
ਹਾਂ
98553 92767, 8284 953 927 ਵੀਰ ਜੀ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਆਪਣੀ ਵਿਜ਼ਿਟ ਸੀਗੀ ਪਿੰਡ ਢੋਟੀਆਂ, ਭਾਊ ਅਨੋਖ ਸਿੰਘ ਉਹਨਾਂ ਦੇ ਘਰ ਪਹੁੰਚੇ ਸੀਗੇ ਤੇ ਪਸ਼ੂ ਤੁਹਾਨੂੰ ਦਿਖਾਤੇ ਆ, 6 ਨਗ ਦਿਖਾਤੇ ਆ, ਮੱਝਾਂ, ਝੋਟੀਆਂ, ਵਹਿੜਾਂ, ਹਰ ਇੱਕ ਕੈਟਾਗਰੀ ਦੇ ਪਸ਼ੂ ਤੁਹਾਨੂੰ ਜਿਹੜੇ ਦੋਸਤੋ ਦੇਖਣ ਦੇ ਵਿੱਚ ਮਿਲ ਗਿਆ।
ਇਧਰਲਾ ਵੰਡ ਪਾਈ ਨੂੰ ਪੂਰਾ ਲਿਆਣ ਕੇ ਪੁੱਤ।
ਸੋ ਰੇਟ ਭਾਅ ਪੜਤਾ ਪਤਾ ਲੱਗ ਗਿਆ ਸਾਰੇ ਵੀਰਾਂ ਨੂੰ, ਦੁੱਧ ਦੀ ਡਿਟੇਲ ਦਾ ਪਤਾ ਲੱਗ ਗਿਆ। ਤੇ ਬਾਕੀ ਵਿਜ਼ਿਟ ਤੁਸੀਂ ਦੋਸਤੋ ਇੱਥੇ ਕਰਕੇ ਤਸੱਲੀ ਕਰ ਸਕਦੇ ਜੇ ਕਿਸੇ ਪਸ਼ੂ ਦੀ ਵੀ। ਖਰੀਦਣ ਸਮੇਂ 2 ਟਾਈਮ ਚੋਲੋ, 4 ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ ਦੋਸਤੋ। ਪਹਿਲਾਂ ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਭਾਊ ਜੀ ਹੋਰ ਗੱਲਬਾਤ ਕੋਈ ਜੀ?
ਠੀਕ ਠਾਕ ਰਾਜ ਸਿਆਂ, ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਦੇਵੇ। ਤੇ ਹੁਣ ਮਲੱਠਾਂ ਦੇ ਦਿਨਾਂ 'ਚ ਕੋਈ ਦਹਾਂ ਦੇ ਵਿੱਚ ਮੁੜੇ ਆਵਾਂਗੇ, ਤੇ ਕੋਈ ਬਾਹਰ ਚਲ ਗਿਆ ਕਿ ਕੋਈ ਠੰਡ ਨੇ ਪੇਸ਼ ਨਹੀਂ ਜਾਣ ਦਿੱਤੀ, ਤੇ ਗੱਲਾਂ ਤਿੰਨ ਚਾਰ ਰਲ ਗਈਆਂ ਕਰਕੇ ਆਪਾਂ ਥੋੜਾ ਜਿਹਾ ਕੰਮ ਨਾ ਵਿੱਚ ਗੈਪ ਪੈ ਗਿਆ, ਤੇ ਤੁਰੇ ਆਵਾਂਗੇ ਹੁਣ, ਮਹਾਰਾਜ ਕਿਰਪਾ ਕਰੇ।
ਹਾਂਜੀ, ਅੱਛਾ ਜੀ, ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ, ਕੋਈ ਗੱਲ ਨਹੀਂ। ਸੋ ਬਿਲਕੁਲ ਸਹੀ ਗੱਲ ਹੈ ਜੀ। ਸੋ ਦੋਸਤੋ ਇਸੇ ਤਰ੍ਹਾਂ ਹੁਣ ਇੱਕ ਵਾਰੀ ਫੇਰ ਜਿਹੜੇ ਮਾਲ ਪਸ਼ੂ ਹੈ ਇਸ ਘਰੇ ਆਉਂਦਾ ਰਹੂਗਾ ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ।
ਹਾਂਜੀ ਪਾਪ ਤੋਂ ਇਹਨਾਂ ਨੂੰ ਵੰਡ ਸਾਰੀਆਂ ਨੂੰ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।